ਅੰਮ੍ਰਿਤਸਰ ਵਿੱਚ ਕਿਸੇ ਤੋਂ ਵਿਆਜੀ ਪੈਸੇ ਲੈਣਾ ਇੱਕ ਨੌਜਵਾਨ ਨੂੰ ਭਾਰੀ ਪੈ ਗਿਆ ਤੇ ਉਸ ਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪਿਆ। ਦਰਅਸਲ ਨੌਜਵਾਨ ਨੇ ਇੱਕ ਸੁਸਾਈਡ ਨੋਟ ਲਿਖਿਆ ਹੈ, ਜਿਸ ਵਿੱਚ ਉਸ ਨੇ ਮਰਨ ਤੋਂ ਪਹਿਲਾਂ ਆਰੋਪੀਆਂ ਦੇ ਨਾਮ ਦੱਸੇ ਨੇ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੇ ਪੈਸੇ ਵਿਆਜ ਤੇ ਲਏ ਸਨ, ਜੋ ਉਸ ਨਾਲ ਲਗਾਤਾਰ ਕੁੱਟਮਾਰ ਕਰਦੇ ਸਨ, ਉਸ ਨੂੰ ਜਲੀਲ ਕਰਦੇ ਸਨ, ਜਿਸ ਤੋਂ ਦੁਖੀ ਹੋ ਕੇ ਨੌਜਵਾਨ ਨੇ ਖੌਫਨਾਕ ਕਦਮ ਚੁੱਕਿਆ ਤੇ ਹਸਪਤਾਲ ਵਿੱਚ ਜੇਰੇ ਇਲਾਜ ਉਸ ਦੀ ਮੌਤ ਹੋ ਗਈ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਧੀਰ ਕੁਮਾਰ।
ਤੇ ਭਾਜੀ, ਕੀ ਗੱਲ ਹੋਈ ਹੈ ਤੁਹਾਡੇ ਅਹ, ਕੌਣ ਕੀ ਲੱਗਦਾ ਉਹ?
ਮੇਰਾ ਜੀ ਛੋਟਾ ਭਰਾ ਆ।
ਹਾਂ, ਕੀ ਗੱਲ, ਕੀ ਨਾਮ ਉਹਦਾ?
ਉਹਦਾ ਨਾਮ ਹਰਦੀਪ ਸੀ।
ਕੀ ਨਾਮ ਉਹਦਾ, ਉਹ ਕਿੰਨੀ ਉਮਰ ਹੋਈ?
ਉਹਦੀ ਬੱਤੀ ਸਾਲ ਉਮਰ ਸੀ।
ਕੀ ਗੱਲ ਹੋਈ?
ਉਹਨੇ ਜੀ ਲੋਕਲ ਵਿਆਜੜੀਏ ਸੀ, ਉਹਨਾਂ ਕੋਲ ਥੋੜ੍ਹੇ ਪੈਸੇ ਲਏ ਹੋਏ ਸੀ, ਜਦ ਕਿ ਉਹ ਵਿੱਚੋਂ ਉਹਨਾਂ ਨੂੰ ਕਾਫੀ ਦੇ ਵੀ ਚੁੱਕਾ ਸੀ। ਉਹ ਫਿਰ ਵੀ ਉਹਨੂੰ ਤੰਗ ਪਰੇਸ਼ਾਨ ਕਰਦੇ, ਜਿੱਥੇ ਮਿਲਦਾ ਸੀ ਕੁੱਟਮਾਰ ਕਰਦੇ ਸੀ ਉਹਦੇ ਨਾਲ। ਅੱਜ ਉਹਨੇ ਉਹਨਾਂ ਤੋਂ ਦੁਖੀ ਹੋ ਕੇ ਤੇ ਸਵੇਰੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸੁਸਾਈਡ ਕਰ ਲਈ।
ਕਿੰਨਾ ਸਮਾਂ ਪਹਿਲਾਂ ਲਈ ਸੀ ਪੈਸੇ?
ਤਕਰੀਬਨ ਜੀ ਸੱਤ ਅੱਠ ਮਹੀਨੇ।
ਕੋਈ ਲਿਖਤ ਪੜਤ ਵੀ ਕੀਤੀ ਸੀ?
ਉਹ ਉਹਨਾਂ ਕੋਈ ਹੈ ਜੀ।
ਕੌਣ ਹੈ ਵਿਅਕਤੀ ਉਹ?
ਉਹ ਸਰ ਹੈ ਲੋਕਲ ਹੀ ਹੈਗੇ ਆ ਚਾਰ ਜਣ।
ਨਾਮ ਉਹਨਾਂ ਦਾ?
ਇੱਕ ਦਾ ਨਾਂ ਅਰਜੁਨ ਭਾਟੀਆ, ਦੂਸਰਾ ਸ਼ਿੰਦਰ, ਤੀਸਰਾ ਪੂਰਨ ਚੰਦ ਤੇ ਇੱਕ ਕੋਈ ਰਵੀ ਮੈਨੇਜਰ ਇੱਦਾਂ ਕਰਕੇ।
ਤੇ ਕੋਈ ਸੁਸਾਈਡ ਨੋਟ ਮਿਲਿਆ ਉਸ ਬੱਚੇ ਕੋਲੋਂ?
ਹਾਂਜੀ ਜੀ।
ਕੀ ਉਹਦੇ ਚ ਲਿਖਿਆ ਸਾਰਾ?
ਉਹਦੇ 'ਚ ਉਹਨੇ ਇਹੋ ਲਿਖਿਆ ਜੀ, ਮੈਂ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੀ ਜੀਵਨ ਲੀਲਾ ਖਤਮ ਕਰਨ ਲੱਗਾ ਆ। ਇਹ ਮੈਨੂੰ ਮਾਰਦੇ ਕੁੱਟਦੇ ਆ, ਬਹੁਤ ਪਰੇਸ਼ਾਨ ਕਰਦੇ ਆ। ਜਿਹੜੇ ਪੈਸੇ ਇਹਨਾਂ ਨੂੰ ਮੈਂ ਦੇ ਚੁੱਕਾ ਆ, ਉਹ ਇਹ ਉਹਦਾ ਕੋਈ ਹਿਸਾਬ ਨਹੀਂ ਕਰਦੇ।
ਇਹ ਵਿਆਹਿਆ ਸੀ ਜਾਂ ਕੁਆਰਾ ਸੀ?
ਅਨਮੈਰਿਡ ਸੀ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਜੀ ਉਹਦੇ ਸੁਸਾਈਡ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਉਹਦੀ ਮੰਗ ਕਰਦੇ ਹਾਂ ਜੀ।
ਸਰ, ਕੀ ਇਹ ਮਾਮਲਾ ਜਿਹੜਾ ਸੁਸਾਈਡ ਹੋਇਆ ਜੀ ਇੱਕ?
ਇਹ ਜੀ ਸਾਨੂੰ ਅੱਜ ਇਤਲਾਹ ਮਿਲੀ ਕਿ ਸਿਵਲ ਹਸਪਤਾਲ ਚੋਂ ਵੀ ਹਰਦੀਪ ਨਾਂ ਦਾ ਮੁੰਡਾ ਵਾ ਤੇ ਉਹਦੀ ਅੱਜ ਉੱਥੇ ਮੌਤ ਹੋ ਗਈ। ਉੱਥੇ ਪੁੱਜੇ ਆ ਤੇ ਉੱਥੇ ਹਰਦੀਪ ਦੀ ਮਾਤਾ ਤੇ ਉਹਦੇ ਦੋਵੇਂ ਭਰਾ ਉਹ ਸਾਨੂੰ ਮਿਲੇ ਹਸਪਤਾਲ 'ਚ, ਜਿਨ੍ਹਾਂ ਨੇ ਦੱਸਿਆ ਵਾ ਕਿ ਸਾਡੇ ਲੜਕੇ ਨੇ ਕੋਈ ਚੌਂ ਬੰਦਿਆਂ ਕੋਲ ਵਿਆਜੀ ਪੈਸੇ ਲਏ ਸੀਗੇ ਤੇ ਜਿਹੜੇ ਉਹ ਚੌਂ ਬੰਦਿਆਂ ਨੇ ਪੈਸੇ ਦਿੱਤੇ ਸੀਗੇ, ਉਹ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਇਹਦੀ ਕੁੱਟਮਾਰ ਕਰਦੇ ਸੀਗੇ। ਉਹਨਾਂ ਤੋਂ ਦੁਖੀ ਹੋ ਕੇ ਨੇ ਅੱਜ ਕੋਈ ਜ਼ਹਿਰੀਲੀ ਦਵਾਈ ਪੀ ਕੇ ਤੇ ਆਪਣੀ ਜਿਹੜੀ ਆ ਜੀਵਨ ਲੀਲਾ ਖਤਮ ਕਰ ਲਈ। ਉਹਨਾਂ ਦੇ ਬਿਆਨਾਂ ਦੇ ਮੁਤਾਬਕ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਦਾ ਰਹਿਣ ਵਾਲਾ ਹੈ ਮੁੰਡਾ ਜੀ? ਕੀ
ਇਹ ਨਵੀਂ ਆਬਾਦੀ ਹੈ, ਦੋ ਨੰਬਰ ਗਲੀ ਹੈ, ਨਵੀਂ ਆਬਾਦੀ ਦਾ ਰਹਿਣ ਵਾਲਾ ਜੀ।
ਤੇ ਸਰ, ਆਪਣਾ ਕੋਈ ਸੁਸਾਈਡ ਨੋਟ ਮਿਲਿਆ ਜੀ?
ਉਹਦੀ ਜੇਬ ਵਿੱਚ ਉਹਦੀ ਜਿਹੜੀ ਜੈਕਟ ਪਾਈ ਸੀਗੀ, ਉਹ ਪਰਿਵਾਰ ਦੇ ਮੈਂਬਰਾਂ ਨੇ ਉਹਦੇ ਵਿੱਚੋਂ ਸੁਸਾਈਡ ਨੋਟ ਕੱਢਿਆ ਤੇ ਉਹ ਸਾਨੂੰ ਦਿੱਤਾ ਜੀ।
ਕੀ ਔਰ ਤੇ ਨਾਂ ਲਿਖਿਆ ਔਰ ਤੇ ਕੁਝ?
ਹਾਂ, ਉਹਨਾਂ ਦੇ ਚੌਂ ਬੰਦੇ ਦੇ ਨਾਂ ਲਿਖੇ ਆ ਜੀ।
ਅੱਛਾ ਜੀ। ਤੇ ਕੀ ਅਹ, ਜਦ ਕੀ ਕਾਰਵਾਈ ਕੀਤੀ ਜਾਏਗੀ?
ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਹੈ ਜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅੰਮ੍ਰਿਤਸਰ ਵਿੱਚ ਕਿਸੇ ਤੋਂ ਵਿਆਜੀ ਪੈਸੇ ਲੈਣਾ ਇੱਕ ਨੌਜਵਾਨ ਨੂੰ ਭਾਰੀ ਪੈ ਗਿਆ ਤੇ ਉਸ ਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪਿਆ। ਦਰਅਸਲ ਨੌਜਵਾਨ ਨੇ ਇੱਕ ਸੁਸਾਈਡ ਨੋਟ ਲਿਖਿਆ ਹੈ, ਜਿਸ ਵਿੱਚ ਉਸ ਨੇ ਮਰਨ ਤੋਂ ਪਹਿਲਾਂ ਆਰੋਪੀਆਂ ਦੇ ਨਾਮ ਦੱਸੇ ਨੇ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੇ ਪੈਸੇ ਵਿਆਜ ਤੇ ਲਏ ਸਨ, ਜੋ ਉਸ ਨਾਲ ਲਗਾਤਾਰ ਕੁੱਟਮਾਰ ਕਰਦੇ ਸਨ, ਉਸ ਨੂੰ ਜਲੀਲ ਕਰਦੇ ਸਨ, ਜਿਸ ਤੋਂ ਦੁਖੀ ਹੋ ਕੇ ਨੌਜਵਾਨ ਨੇ ਖੌਫਨਾਕ ਕਦਮ ਚੁੱਕਿਆ ਤੇ ਹਸਪਤਾਲ ਵਿੱਚ ਜੇਰੇ ਇਲਾਜ ਉਸ ਦੀ ਮੌਤ ਹੋ ਗਈ।